ਇਹ ਜੀ ਇਲੈਕਸ਼ਨਾਂ ਦੇ ਵਿੱਚ ਕਾਂਗਰਸ ਦੀ ਇਕਜੁੱਟਤਾ ਨੂੰ ਲੈ ਕੇ ਬੜੇ ਸਵਾਲ ਕੀਤੇ ਜਾਂਦੇ ਸੀ, ਹੁਣ ਇਹ ਕਾਂਗਰਸ ਇਕਜੁੱਟ ਹੈ, ਇਲੈਕਸ਼ਨ ਖਤਮ ਹੋ ਚੁੱਕੇ ਨੇ।
ਯਾਰ ਮੈਨੂੰ ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜਿੱਥੋਂ ਤੱਕ ਪੰਜਾਬ ਦੇ ਲੋਕਾਂ ਦੀ ਗੱਲ ਆਉਂਦੀ ਹੈ, ਜਦੋਂ ਪੰਜਾਬੀਅਤ ਦੀ ਗੱਲ ਆਉਂਦੀ ਹੈ, ਅਸੀਂ ਸਾਰੇ ਇਕਜੁੱਟ ਹੈ। ਮਾੜੀ ਮੋਟੀ ਜਿਹੜੇ ਤਕਰਾਰਬਾਜ਼ੀ ਉਹ ਪਰਿਵਾਰਾਂ ਦੇ ਵਿੱਚ ਚੱਲਦੀ ਰਹਿੰਦੀ ਹੈ, ਹਰ ਪ੍ਰੋਫੈਸ਼ਨ ਦੇ ਵਿੱਚ ਚੱਲਦੀ ਹੈ, ਹਰ ਘਰ ਵਿੱਚ ਦੀ ਚੱਲਦੀ ਹੈ, ਨੂੰਹ ਸੱਸ ਦੇ ਵਿੱਚ ਚੱਲਦੀ ਹੈ। ਬਟ ਹਾਂ, ਜਿੱਥੋਂ ਤੱਕ ਪੰਜਾਬ ਦੇ ਇੰਟਰਸਟ ਦੀ ਗੱਲ ਹੈ, ਪੰਜਾਬ ਦੇ ਲੋਕਾਂ ਦੀ ਗੱਲ ਹੈ, ਉੱਥੇ ਅਸੀਂ ਸਾਰੇ ਇਕਜੁੱਟ ਹਾਂ। ਔਰ ਤੁਸੀਂ ਦੇਖਿਓ ਆਉਣ ਵਾਲੇ ਸਮੇਂ 'ਚ ਬਾਬਾ ਸੁੱਖ ਰੱਖੇ, ਅਸੀਂ ਇੱਥੋਂ ਦੀਆਂ 6 ਦੀਆਂ 6 ਜਿਹੜੀਆਂ ਵਿਧਾਨ ਸਭਾ ਦੀਆਂ ਸੀਟਾਂ ਹੈ, ਬਾਬਾ ਕਿਰਪਾ ਕਰੇ ਉਹ ਅਸੀਂ ਆਉਣ ਵਾਲੇ ਸਮੇਂ 'ਚ ਜਿੱਤਾਂਗੇ।
ਹਲਕਾ
ਠੀਕ ਹੈ ਜੀ, ਸਾਨੂੰ ਕੀ ਇਤਰਾਜ਼ ਹੈ? ਅਕਾਲੀ ਦਲ ਦੋ ਧੜਿਆਂ 'ਚ ਨਜ਼ਰ ਆਵੇ, ਅਕਾਲੀ ਦਲ ਤਿੰਨ ਧੜਿਆਂ 'ਚ ਨਜ਼ਰ ਆਵੇ, ਹੁਣ ਅਕਾਲੀ ਦਲ ਦੀ ਕੋਈ ਗੱਲ ਰਹੀ ਨਹੀਂ ਹੈ। ਸੋ ਸਾਨੂੰ ਕਿਸੇ ਤੇ ਕੋਈ ਇਤਰਾਜ਼ ਨਹੀਂ ਹੈ। ਅਗਰ ਕਿਸੇ ਨੇ ਪਾਰਟੀ ਬਣਾਈ ਹੈ, ਕੋਈ ਪ੍ਰਧਾਨ ਬਣਿਆ, ਮੈਂ ਮੁਬਾਰਕਬਾਦ ਦੇਣੀ ਚਾਹੁੰਦਾ, ਸਾਨੂੰ ਕੀ ਇਤਰਾਜ਼ ਹੈ ਇਸ ਗੱਲ ਦਾ? ਬਟ ਅਕਾਲੀ ਦਲ ਦਿਨ ਬ ਦਿਨ ਜਿਹੜੀ ਅਕਾਲੀ ਜੀ ਅੱਜ ਆਤਮਨਗਰ ਵਿਖੇ ਐਮਪੀ ਲਾਡ ਜਿਹੜਾ ਸਾਨੂੰ ਮਿਲਦਾ, ਉਹਦੇ ਰਾਹੀਂ ਇੱਥੋਂ ਦੇ ਲੋਕਾਂ ਦੀ ਡਿਮਾਂਡ ਸੀ ਔਰ ਸਿਮਰਜੀਤ ਸਿੰਘ ਬੈਂਸ ਸਾਹਿਬ ਹੋਰਾਂ ਨੇ ਉਹ ਡਿਮਾਂਡ ਮੈਨੂੰ ਦਿੱਤੀ ਸੀ। ਸੋ ਅਸੀਂ ਅੱਜ 6 ਓਪਨ ਜਿਹੜੇ ਜਿਮਸ ਨੇ ਉਹ ਆਤਮ ਨਗਰ ਦੇ ਪਾਰਕਾਂ ਦੇ ਵਿੱਚ ਇੰਸਟਾਲ ਕਰਾਏ ਹੈ, ਜਿਹਦੇ ਵਿੱਚ ਮੈਂ ਅੱਜ ਜ਼ਿਲ੍ਹਾ ਪ੍ਰਧਾਨ ਤੇ ਬੈਂਸ ਸਾਹਿਬ ਉਦਘਾਟਨ ਕਰਨ ਵਾਸਤੇ ਆਏ ਹਾਂ। ਔਰ ਜਿਹੜੀਆਂ ਹੋਰ ਵੀ ਰਹਿੰਦੀਆਂ ਮੁਸ਼ਕਲਾਵਾਂ ਹੈਗੀਆਂ, ਅੱਜ ਲੋਕਾਂ ਨੇ ਮੈਮੋਰੈਂਡਮ ਦਿੱਤਾ ਹੈ, ਆਉਣ ਵਾਲੇ ਸਮੇਂ 'ਚ ਅਸੀਂ ਉਹਨਾਂ ਨੂੰ ਵੀ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਇਸ ਕਰਕੇ ਅੱਜ ਆਤਮ ਨਗਰ ਦਾ ਦੌਰਾ ਕੀਤਾ ਹੈ। ਆਤਮ ਨਗਰ ਦੇ ਉਹ ਲੋਕ ਹੈ ਜਿਨ੍ਹਾਂ ਨੇ ਇਸ ਵਾਰੀ ਮੇਰੀ ਜਿੱਤ ਦੇ ਵਿੱਚ ਇੱਕ ਬਹੁਤ ਵੱਡਾ ਹਿੱਸਾ ਪਾਇਆ। ਸੋ ਮੈਂ ਤਮਾਮ ਲੁਧਿਆਣਾ ਦੇ ਲੋਕਾਂ ਦਾ ਔਰ ਖਾਸ ਕਰਕੇ ਆਤਮ ਨਗਰ ਦੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਔਰ ਖਾਸ ਕਰਕੇ ਬੈਂਸ ਸਾਹਿਬ ਦਾ ਬੜਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇੱਥੋਂ ਦੇ ਲੋਕਾਂ ਦੇ ਰੂਬਰੂ ਕਰਾਇਆ ਔਰ ਸਾਨੂੰ ਇੱਥੇ ਵੋਟਾਂ ਦੇ ਵਿੱਚ ਜਿੱਤ ਪ੍ਰਾਪਤ ਹੋਈ।
ਸਰ, ਕਿੰਨੀ ਕੁ ਲਾਗਤ ਜਿਹੜੀ ਤਿਆਰ ਹੋਈ?
ਸੋ ਲਾਗਤ ਦਾ ਐਗਜ਼ੈਕਟਲੀ ਜਿਹੜਾ 24 ਲੱਖ ਰੁਪਏ ਦੀ, because ਜਿਹੜਾ ਇਹ ਮਨੀ ਆਉਂਦਾ, ਸਾਡਾ ਪੈਸਾ ਆਉਂਦਾ, ਅਸੀਂ ਇਹਦੇ ਵਿੱਚ ਪੂਰਾ ਟਰਾਂਸਪੇਰੈਂਟ ਤਰੀਕੇ ਦੇ ਨਾਲ ਅਸੀਂ ਇਹ ਜਿਹੜਾ ਪੈਸਾ ਕਾਰਪੋਰੇਸ਼ਨ ਨੂੰ ਦਿੱਤਾ, ਕਾਰਪੋਰੇਸ਼ਨ ਨੇ ਇਹਦਾ ਟੈਂਡਰ ਕੀਤਾ, ਇਹਦੀ ਬਣਾਇਆ ਕਿ ਬਜਟ ਕਿੰਨੇ ਦਾ, ਫਿਰ ਉਹਦਾ ਟੈਂਡਰ ਅਲਾਟ ਹੋਇਆ ਤੇ ਉਸ ਤੋਂ ਬਾਅਦ ਇਹਦੀ ਅਲਾਟਮੈਂਟ ਹੋ ਕੇ ਇਹ ਜਿਹੜਾ ਸਾਰਾ ਜਿਮ ਦਾ ਪ੍ਰੋਸੈਸ ਚੱਲਿਆ।
ਸਰ, 6 ਅਲਾਟ ਕੀਤੇ?
ਆ ਡਿਸਟ੍ਰਿਕਟ ਸਪੋਰਟਸ ਆਫੀਸਰ ਨੇ ਇਹ ਸਾਰਾ ਕੁਝ ਕੀਤਾ ਕੰਮ। ਹਾਂਜੀ।
6 ਜਿਹੜੇ 6 ਅੱਜ ਕੀਤੇ ਯਾਰ ਉਦਘਾਟਨ ਤੁਹਾਡੇ ਵੱਲੋਂ?
ਹਾਂਜੀ, ਅੱਜ 6 ਹੈਗੇ।
24 ਲੱਖ ਦੀ ਲਾਗਤ ਨਾਲ 6 6 ਦੇ 6।
ਮੈਨੂੰ ਨਹੀਂ ਪਤਾ ਕਿਸੇ ਦੀ, ਹੋ ਸਕਦਾ ਘੱਟ ਵੀ ਹੋਵੇ, it's depend on machine to machine ਕਿ ਕੋਈ ਹੋ ਸਕਦਾ ਲੱਖ ਘੱਟ ਦਾ ਹੋਵੇ, ਕੋਈ 2 ਲੱਖ ਵੱਧ ਦਾ ਹੋਵੇ। ਸੋ ਇਹ ਡਿਸਟ੍ਰਿਕਟ ਸਪੋਰਟਸ ਆਫੀਸਰ ਜਿਹੜਾ ਗਵਰਨਮੈਂਟ ਦਾ ਹੁੰਦਾ, ਉਹਦੇ ਥਰੂ ਇਹ ਜਿਹੜਾ
ਰਾਜਾ ਜੀ, ਇਲੈਕਸ਼ਨਾਂ ਦੇ ਵਿੱਚ ਕਾਂਗਰਸ ਦੀ ਇਕਜੁੱਟਤਾ ਨੂੰ ਲੈ ਕੇ ਬੜੇ ਸਵਾਲ ਕੀਤੇ ਜਾਂਦੇ ਸੀ, ਹੁਣ ਇਹ ਕਾਂਗਰਸ ਇਕਜੁੱਟ ਹੈ, ਇਲੈਕਸ਼ਨ ਖਤਮ ਹੋ ਚੁੱਕੇ ਨੇ।
ਯਾਰ ਮੈਨੂੰ ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜਿੱਥੋਂ ਤੱਕ ਪੰਜਾਬ ਦੇ ਲੋਕਾਂ ਦੀ ਗੱਲ ਆਉਂਦੀ ਹੈ, ਜਦੋਂ ਪੰਜਾਬੀਅਤ ਦੀ ਗੱਲ ਆਉਂਦੀ ਹੈ, ਅਸੀਂ ਸਾਰੇ ਇਕਜੁੱਟ ਹੈ।
ਮਾੜੀ ਮੋਟੀ ਜਿਹੜੇ ਤਕਰਾਰਬਾਜ਼ੀ ਉਹ ਪਰਿਵਾਰਾਂ ਦੇ ਵਿੱਚ ਚੱਲਦੀ ਰਹਿੰਦੀ ਹੈ, ਹਰ ਪ੍ਰੋਫੈਸ਼ਨ ਦੇ ਵਿੱਚ ਚੱਲਦੀ ਹੈ, ਹਰ ਘਰ ਵਿੱਚ ਦੀ ਚੱਲਦੀ ਹੈ, ਨੂੰਹ ਸੱਸ ਦੇ ਵਿੱਚ ਚੱਲਦੀ ਹੈ। ਬਟ ਹਾਂ, ਜਿੱਥੋਂ ਤੱਕ ਪੰਜਾਬ ਦੇ ਇੰਟਰਸਟ ਦੀ ਗੱਲ ਹੈ, ਪੰਜਾਬ ਦੇ ਲੋਕਾਂ ਦੀ ਗੱਲ ਹੈ, ਉੱਥੇ ਅਸੀਂ ਸਾਰੇ ਇਕਜੁੱਟ ਹਾਂ। ਔਰ ਤੁਸੀਂ ਦੇਖਿਓ ਆਉਣ ਵਾਲੇ ਸਮੇਂ 'ਚ ਬਾਬਾ ਸੁੱਖ ਰੱਖੇ, ਅਸੀਂ ਇੱਥੋਂ ਦੀਆਂ 6 ਦੀਆਂ 6 ਜਿਹੜੀਆਂ ਵਿਧਾਨ ਸਭਾ ਦੀਆਂ ਸੀਟਾਂ ਹੈ, ਬਾਬਾ ਕਿਰਪਾ ਕਰੇ ਉਹ ਅਸੀਂ ਆਉਣ ਵਾਲੇ ਸਮੇਂ 'ਚ ਜਿੱਤਾਂਗੇ।
ਹਲਕਾ ਆਤਮ ਨਗਰ ਵਿੱਚ ਆਏ ਹੋ, ਹਲਕਾ ਆਤਮ ਨਗਰ ਦੇ ਹਲਕਾ ਇੰਚਾਰਜ ਅੱਜ ਗੈਰ ਹਾਜ਼ਰ ਨਜ਼ਰ ਆਏ।
ਕੌਣ ਹੈ ਬਈ ਹਲਕਾ ਇੰਚਾਰਜ?
ਤੁਹਾਨੂੰ ਪਤਾ ਹੋਊਗਾ, ਤੁਹਾਡੇ ਪਾਰਟੀ ਦੇ ਵੱਲੋਂ ਲਗਾਏ ਗਏ ਨੇ।
ਪਤਾ ਨਹੀਂ, ਇਹ ਤਾਂ ਤੁਸੀਂ ਮੀਡੀਆ ਚੈਨਲਾਂ ਲਈ ਹਲਕਾ ਇੰਚਾਰਜ ਲਾ ਦਿੰਦੇ ਹੋ ਜਾਂ ਇਸ ਤਰ੍ਹਾਂ ਦੀ ਗੱਲ। ਸਾਡੀ ਪਾਰਟੀ, ਸੁਣੋ ਸੁਣੋ ਸੁਣੋ, ਜਿਹੜੀ ਸਾਡੀ ਪਾਰਟੀ ਹੈ ਇਹਦੇ ਵਿੱਚ ਹਲਕਾ ਇੰਚਾਰਜ ਦੀ ਕੋਈ ਐਸੀ ਅਸੀਂ ਕਦੇ ਜ਼ਿੰਦਗੀ 'ਚ, ਮੈਂ ਵੀ ਹਲਕਾ ਇੰਚਾਰਜ ਨਹੀਂ ਹਾਂ ਗਿੱਦੜਬਾਹੇ ਦਾ, ਅੰਡਰਸਟੈਂਡ?
ਸਰ, ਉਹ ਪਾਰਟੀ 'ਚ ਹੈਗੇ ਨੇ ਜੀ।
ਹਾਂ, ਬਾਈ ਡਿਫਾਲਟ ਇਹ ਗੱਲ ਹੈ ਕਿ ਜਿਹੜਾ ਚੁਣਾਵ ਬੰਦਾ ਲੜ ਜਾਂਦਾ ਹੈ ਉਹ ਫਿਰ ਉਸ ਕਨਸਟੀਟਿਊਂਸੀ ਦੀ ਦੇਖ ਰੇਖ ਕਰਦਾ ਹੈ ਐਜ਼ ਏ ਆਗੂ। ਸੋ ਇਸੇ ਤਰ੍ਹਾਂ ਹੀ ਆਤਮ ਨਗਰ ਨੂੰ ਅੱਜ ਦੇ ਜਿਹੜਾ ਸਿਲਸਿਲਾ ਜਿਹਦੀ ਦੇਖ ਰੇਖ ਉਹ ਸਾਡੇ ਸਿਮਰਜੀਤ ਸਿੰਘ ਬੈਂਸ ਸਾਹਿਬ ਕਰ ਰਹੇ। ਸੋ 14-15 ਸਾਡੇ ਕੋਲੇ ਐਮਐਲਏ ਨੇ, ਉਸ ਤੋਂ ਬਾਅਦ ਸਾਡੇ ਕੋਲੇ ਜਿਹੜੇ ਲਾਸਟ ਟਾਈਮ ਕੰਟੈਸਟਡ ਕੈਂਡੀਡੇਟ ਸਾਹਿਬਾਨ ਨੇ। ਸੋ ਇਹ ਹੈਗਾ। ਸੋ ਐਵੇਂ ਕੋਈ ਆਪਣੇ ਆਪ ਨੂੰ ਹਲਕਾ ਇੰਚਾਰਜ ਬਣੀ ਜਾਵੇ ਜਾਂ ਕੋਈ ਲਿਖੀ ਜਾਵੇ, ਬਿਲਕੁਲ ਮੈਂ ਉਹਨੂੰ ਨਕਾਰਦਾ, ਕੋਈ ਐਸੀ ਗੱਲ ਨਹੀਂ। ਹੋਰ ਕੋਈ ਸਵਾਲ?
ਸਰ, ਲਗਾਤਾਰ ਜਿਹੜੀ ਜੁਆਇਨਿੰਗ ਨੂੰ ਲੈ ਕੇ ਵੀ ਸਵਾਲ ਚੁੱਕੇ ਜਾ ਰਹੇ ਸੀ, ਕਿਤੇ ਨਾ ਕਿਤੇ ਜਿਹੜੇ ਤੁਹਾਡੇ ਵੱਲੋਂ ਕੀਤੀ ਹੈ ਜਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੱਲੋਂ ਕੀਤੀ ਹੈ, ਤਾਂ ਉਸ ਨੂੰ ਲੈ ਕੇ ਕਿਹਾ ਜਾ ਰਿਹਾ ਕਿ ਉਹ ਵੀ ਹਾਈ ਕਮਾਂਡ ਦੇ ਲੀਡਰ ਨੇ।
ਸਪਸ਼ਟ ਨਹੀਂ ਹੈ ਕਿ ਹਾਂ ਵੀ ਉਹਨਾਂ ਦੀ ਜੁਆਇਨਿੰਗ ਹੈ ਨਹੀਂ ਹੈ।
ਕਨਸਟੀਟਿਊਸ਼ਨ, ਸੁਣੋ, ਕਨਸਟੀਟਿਊਸ਼ਨ ਦੇ ਤਰੀਕੇ ਦੇ ਨਾਲ ਜਿਹੜੀ ਜੁਆਇਨਿੰਗ ਹੁੰਦੀ ਹੈ ਉਹਨੂੰ ਪ੍ਰਧਾਨ ਜਿਹੜਾ ਹੈ ਜਾਂ ਉਹ ਸਟੇਟ ਦਾ ਇੰਚਾਰਜ ਜੁਆਇਨ ਕਰਾਉਂਦਾ ਹੈ ਕਿਸੇ ਵੀ ਨੂੰ। ਜਿਵੇਂ ਸਿਮਰਜੀਤ ਸਿੰਘ ਬੈਂਸ ਨੂੰ ਰਾਜਾ ਵੜਿੰਗ ਨੇ ਤੇ ਰਾਹੁਲ ਗਾਂਧੀ ਨੇ ਜੁਆਇਨ ਕਰਾਇਆ, that is a constitutional joining. Otherwise ਕੱਲ ਨੂੰ ਕੋਈ ਬੰਦਾ ਇੱਥੇ ਕਿਸੇ ਦੇ ਕੋਈ ਕਹਿ ਦੇ, ਗਲੀ ਵਾਲਾ ਬੰਦਾ ਉਹ ਕਿਸੇ ਨੂੰ ਜੁਆਇਨ ਕਰਾ ਕੇ ਕਹਿ ਦੇ ਕਿ ਬਈ ਮੈਂ ਜੁਆਇਨ ਕਰਾ ਲਿਆ, ਸੋ ਉਹ ਕਨਸਟੀਟਿਊਸ਼ਨਲ ਔਰ ਅਧਿਕਾਰਿਤ ਜੁਆਇਨਿੰਗ ਨਹੀਂ ਹੁੰਦੀ। ਸਾਡਾ ਪ੍ਰਾਇਮਰੀ ਮੈਂਬਰ ਬਣਨਾ ਬੜਾ ਜ਼ਰੂਰੀ ਹੈ ਔਰ ਪ੍ਰਾਇਮਰੀ ਮੈਂਬਰ ਨੂੰ ਜਦੋਂ ਅਸੀਂ ਪਰਚੀ ਰਸੀਦ ਦੇ ਕੇ ਮੈਂ ਆਪਣੇ ਦਸਤਖਤਾਂ ਤੇ ਥੱਲੇ ਰਸੀਦ ਦਿੰਨਾ, ਸੋ ਕਨਸਟੀਟਿਊਸ਼ਨਲ ਜਿਹੜੀ ਕੰਮ ਹੈ, ਤਾਂ ਹੀ ਤਾਂ ਇੰਚਾਰਜ ਸਾਹਿਬ ਜਿਹੜੇ ਬਘੇਲ ਸਾਹਿਬ ਨੇ, ਜਾਂ ਤਾਂ ਉਹ ਜੁਆਇਨਿੰਗ ਕਰਾਉਂਦੇ ਨੇ ਜਿਹਨੂੰ ਕਨਸਟੀਟਿਊਸ਼ਨਲ ਜੁਆਇਨਿੰਗ ਹੈ, ਜਾਂ ਪਾਰਟੀ ਦਾ ਪ੍ਰਧਾਨ ਜਿਹੜਾ ਹੁੰਦਾ ਉਹ ਕਿਸੇ ਨੂੰ ਵੀ ਕਨਸਟੀਟਿਊਸ਼ਨਲ ਜੁਆਇਨਿੰਗ ਕਰਾਉਂਦਾ।
ਸਰ, ਇਸ ਤੋਂ ਇਲਾਵਾ ਅਕਾਲੀ ਦਲ ਦੋ ਗੁੱਟਾਂ ਦੇ ਵਿੱਚ ਨਜ਼ਰ ਆ ਰਿਹਾ, ਸਾਬਕਾ ਜਥੇਦਾਰ ਨੂੰ ਪਾਰਟੀ ਦਾ ਪ੍ਰਧਾਨ ਦੂਸਰੇ ਬਾਗੀ ਧੜੇ ਵੱਲੋਂ ਲੱਗਿਆ।
ਠੀਕ ਹੈ ਜੀ, ਸਾਨੂੰ ਕੀ ਇਤਰਾਜ਼ ਹੈ? ਅਕਾਲੀ ਦਲ ਦੋ ਧੜਿਆਂ 'ਚ ਨਜ਼ਰ ਆਵੇ, ਅਕਾਲੀ ਦਲ ਤਿੰਨ ਧੜਿਆਂ 'ਚ ਨਜ਼ਰ ਆਵੇ, ਹੁਣ ਅਕਾਲੀ ਦਲ ਦੀ ਕੋਈ ਗੱਲ ਰਹੀ ਨਹੀਂ ਹੈ। ਸੋ ਸਾਨੂੰ ਕਿਸੇ ਤੇ ਕੋਈ ਇਤਰਾਜ਼ ਨਹੀਂ ਹੈ। ਅਗਰ ਕਿਸੇ ਨੇ ਪਾਰਟੀ ਬਣਾਈ ਹੈ, ਕੋਈ ਪ੍ਰਧਾਨ ਬਣਿਆ, ਮੈਂ ਮੁਬਾਰਕਬਾਦ ਦੇਣੀ ਚਾਹੁੰਦਾ। ਸਾਨੂੰ ਕੀ ਇਤਰਾਜ਼ ਹੈ ਇਸ ਗੱਲ ਦਾ? ਪਰ ਅਕਾਲੀ ਦਲ ਦਿਨ ਬ ਦਿਨ ਜਿਹੜੀ ਅਕਾਲੀ ਦਲ ਦੀ ਜਿਹੜੀ ਹੋਂਦ ਆ, ਉਹ ਖਤਮ ਹੋ ਚੁੱਕੀ ਹੈ।
ਪ੍ਰਧਾਨ ਸਾਹਿਬ, ਇੱਕ ਵੀਡੀਓ ਬੜੀ ਟਰੋਲ ਕੀਤੀ ਜਾ ਰਹੀ ਹੈ ਦਿੱਲੀ ਧਰਨੇ ਨੂੰ ਲੈ ਕੇ, ਕਿਸ ਤਰ੍ਹਾਂ ਦੇਖਦੇ ਹੋ? ਬੀਜੇਪੀ ਦੇ ਵੱਖ-ਵੱਖ ਆਗੂਆਂ ਦੇ ਵੱਲੋਂ ਪੇਜ ਪਾ ਕੇ ਨਾਲ ਕਮੈਂਟ ਕੀਤੇ ਜਾ ਰਹੇ ਆ ਤੁਹਾਡੀ ਬੱਸ ਦੇ ਵਿੱਚ ਜਦੋਂ ਪਰਸੋਂ ਧਰਨਾ ਦਿੱਤਾ।
ਕਾਹਦੀ ਟਰੋਲ ਹੋ ਰਹੀ ਹੈ?
ਤੁਹਾਡੀ ਵੀਡੀਓ ਹੈ ਕੋਈ, ਤੁਸੀਂ ਬੱਸ ਚੜ੍ਹ ਰਹੇ ਹੋ, ਪ੍ਰਿਯੰਕਾ ਗਾਂਧੀ ਵੀ ਨਾਲ, ਧਰਨੇ ਨੂੰ ਲੈ ਕੇ ਬੀਜੇਪੀ ਦੇ ਤਮਾਮ ਆਗੂ ਜਿਹੜੇ ਨੇ ਉਸ ਨੂੰ ਫੇਸਬੁੱਕਾਂ ਤੇ ਪਾ ਕੇ ਟਰੋਲ ਕਰ ਰਹੇ ਨੇ ਕਿ ਜਿਹੜਾ ਪ੍ਰਧਾਨ ਨੂੰ ਚੜ੍ਹਨ ਨਹੀਂ ਦਿੱਤਾ ਕਿ ਪ੍ਰਧਾਨ ਦਾ ਤੁਹਾਨੂੰ
ਕੀ ਕਿਹੜੇ ਪ੍ਰਧਾਨ ਨੂੰ? ਪਤਾ ਨਹੀਂ ਯਾਰ, ਇਹ ਤੁਸੀਂ ਕਿੱਥੋਂ ਲਿਆਉਂਦੇ ਹੋ ਖਬਰਾਂ ਵੀ ਪ੍ਰਧਾਨ ਨੂੰ?
ਸਰ, ਬੀਜੇਪੀ ਆਗੂਆਂ ਦੇ ਪੇਜ ਤੁਹਾਨੂੰ ਰੋਕੇ ਆ।
ਦੇਖੋ, ਮੇਰੀ ਗੱਲ ਸੁਣੋ, ਜਿਹੜੀ ਸਿਕਿਉਰਿਟੀ ਕਿਸੇ ਦੀ ਵੀ ਹੁੰਦੀ ਹੈ ਜਾਂ ਨਹੀਂ ਹੁੰਦੀ ਹੈ, ਕੋਈ ਟਰੋਲ ਕਰਦਾ, ਇੱਥੇ ਆ ਵੀ ਸਿਕਿਉਰਿਟੀ ਦੇਖਿਆ ਸੀ। ਸਿਕਿਉਰਿਟੀ ਨੇ ਆਪਣਾ ਕੰਮ ਕਰਨਾ ਹੁੰਦਾ। ਅਸੀਂ 300 ਮੈਂਬਰ ਆਫ ਪਾਰਲੀਮੈਂਟ ਨੂੰ ਬੀਜੇਪੀ ਨੇ ਰੋਕ ਲਿਆ, ਸਿਪਾਹੀ ਪੁਲਿਸ ਦੇ ਮੁਲਾਜ਼ਮਾਂ ਨੇ ਰੋਕਿਆ ਨਾ। 300 ਤੇ ਉਹਦੇ ਵਿੱਚ ਚੁਣੇ ਹੋਏ ਮੁੱਖ ਮੰਤਰੀ ਸਨ, ਕਈ ਤਾਂ ਐਕਸ ਚੀਫ ਮਿਨਿਸਟਰ ਸਨ, ਤੇ ਜੇ ਉਹਨਾਂ ਨੂੰ ਉਹਨਾਂ ਦੀ ਪੁਲਿਸ ਨੇ ਰੋਕ ਲਿਆ, ਜੇ ਕੋਈ ਮੈਨੂੰ ਵੀ ਰੋਕ ਲੂਗਾ ਤਾਂ ਕੋਈ ਫਰਕ ਨਹੀਂ ਪੈਂਦਾ। ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਮੈਨੂੰ ਬੱਸ 'ਚ ਨਹੀਂ ਚੜ੍ਹਨ ਦਿੱਤਾ ਜਾਂਦਾ? ਮੈਂ ਮਾਮੇ ਦੇ ਵਿਆਹ ਨਹੀਂ ਚੱਲਿਆ ਸੀ, ਗ੍ਰਿਫਤਾਰੀ ਦੇਣ ਚੱਲਿਆ ਸੀ। ਪੱਤਰਕਾਰ ਸਾਹਿਬ, ਮੈਂ ਤੁਹਾਨੂੰ ਦੱਸਦਾ, ਹੋ ਸਕਦਾ ਵਿਆਹ ਵਾਲੀ ਬੱਸ 'ਚ ਤਾਂ ਮੈਨੂੰ ਨਾ ਕੋਈ ਚੜ੍ਹਨ ਦਿੰਦਾ, ਗ੍ਰਿਫਤਾਰੀ ਵਾਸਤੇ ਤਾਂ ਭਾਵੇਂ ਤੁਸੀਂ ਵੀ ਆ ਜਾਂਦੇ।
ਤਕਰਾਰ ਦੀ ਵੀਡੀਓ ਜਿਹੜੀ ਹੈ ਉਹਨਾਂ ਦੇ ਵੱਲੋਂ ਵਾਇਰਲ ਕੀਤੀ ਹੈ, ਨਾਲ ਕਮੈਂਟ ਵੀ ਪਾਏ ਜਾ ਰਹੇ ਆ ਉਹਨਾਂ ਦੇ Facebook।
ਕੋਈ ਤਕਰਾਰ ਇਹੋ ਜਿਹੇ ਮੇਰੇ ਤਕਰਾਰ ਪੁਲਿਸ ਦੇ ਨਾਲ ਰੋਜ਼ਾਨਾ ਹੁੰਦੇ ਹੈ। ਪੁਲਿਸ ਆਪਣਾ ਕੰਮ ਕਰਦੀ ਹੈ ਵੀ ਤੁਸੀਂ ਇੱਥੇ ਨਹੀਂ ਜਾ ਸਕਦੇ, ਅਸੀਂ ਉਹਨਾਂ ਨਾਲ ਤਕਰਾਰ ਕਰਦੇ ਹਾਂ ਕਿ ਅਸੀਂ ਇੱਥੇ ਜਾ ਸਕਦੇ ਹਾਂ।
ਸਰਕਾਰ ਵੱਲੋਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਵਾਪਸ ਲਈ ਗਈ ਹੈ, ਤੁਹਾਡਾ ਉਹਦੇ ਤੇ ਕੀ ਪ੍ਰਤੀਕਰਮ ਹੈ?
ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜੀ ਹਾਈ ਕੋਰਟ ਨੇ ਕਹਿਤਾ ਬੰਦੀ ਸਿੰਘ ਰਿਹਾ ਕੀਤੇ ਜਾਣ ਜਿਨ੍ਹਾਂ ਦੀ ਸਜ਼ਾ।
ਚੱਚਾ ਚਰਚਾ ਚੈਨਲ ਚਰਚਾ ਵਾਲੀ ਖਬਰ ਹੀ ਚਲਾਉਂਦਾ, ਕੋਈ ਚੰਗੀ ਖਬਰ ਵੀ ਚਲਾ।
ਵੜਿੰਗ ਸਾਹਿਬ, ਸਰਕਾਰ
ਸਾਰੀਆਂ ਸਾਰੀਆਂ ਹੀ
ਚਰਚਾ ਚੰਗੀ।
ਵੱਲੋਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਵਾਪਸ ਲਈ ਗਈ ਹੈ, ਉਹਦੇ ਤੇ ਤੁਹਾਡਾ ਕੀ ਪ੍ਰਤੀਕਰਮ ਹੈ?
ਚਲਾਵਾਂਗੇ।
ਕਿਉਂਕਿ ਵੱਡੀ ਲੜਾਈ ਕਾਂਗਰਸ ਨੇ ਵੀ ਵਿੱਢੀ ਸੀ।
ਦੇਖੋ, ਮੈਂ ਤਾਂ ਇੱਕ ਹੀ ਗੱਲ ਚ ਮੁਕਾਉਣਾ ਚਾਹਣਾ ਹੈ। ਉਹ ਕਿਸੇ ਨੇ ਕਹਾਵਤ ਕਹੀ, ਕਹਿੰਦੇ ਵੀ ਗੰਢੇ ਵੀ ਖਾਧੇ ਤੇ ਛਿੱਤਰ ਵੀ ਖਾਧੇ। ਉਹ ਗੱਲ ਅੱਜ ਝਾੜੂ ਦੀ ਪਾਰਟੀ ਨਾਲ ਹੋਈ। ਸੋ ਲੈਂਡ ਪੂਲਿੰਗ ਪਾਲਿਸੀ ਛਿੱਤਰਾਂ ਤੋਂ ਡਰਦਿਆਂ ਨੇ ਵਾਪਸ ਲੈ ਲਈ ਹੈ। ਹੋਰ ਕੀ ਕੀ ਗੱਲ ਸੀ? ਲੋਕਾਂ ਨੂੰ ਇਹ ਮਨ ਸੀਗਾ ਵੀ ਸਾਡੇ ਅਫਸਰਾਂ ਨੂੰ ਵੀ ਕਿਸਾਨ ਬੰਨ੍ਹ ਲੈਣਗੇ ਤੇ ਝਾੜੂ ਵਾਲਿਆਂ ਨੂੰ ਵੀ ਬੰਨ੍ਹ ਲੈਣਗੇ, ਤੇ ਬੰਨ੍ਹਣਾ।